ਹਿੰਦੂ ਲੋਕ ਜਿਹੜੇ ਨੇ ਆਬਾਦੀ ਬੜੀ ਐ ਔਰੰਗਜ਼ੇਬ ਸੋਚਦਾ ਐ ਵੀ ਮੈਂ ਲਾਲਚ ਵੀ ਦਿੰਦਾ ਹਾਂ ਜੰਝੂ ਲਾ ਲੈਣਾ ਐ ਡਰਾਵਾ ਵੀ ਦਿੰਨਾ ਜੰਝੂ ਲਾ ਲੈਣਾ ਜੇ ਕੋਈ ਨਹੀਂ ਮੰਨਦਾ ਤੇ ਕਤਲ ਕਰਵਾ ਦਿੰਨਾ ਪਰ ਕੱਲਾ ਕੱਲਾ ਜੰਝੂ ਲਾਵਾਂ ਇਹਦੇ ਸਦੀਆਂ ਲੰਘ ਚਣੀਆਂ ਐ ਹਿੰਦੂਆਂ ਨੂੰ ਮੁਸਲਮਾਨ ਕਰਦਿਆਂ ਵਿਉ ਤੇ ਘੜੀ ਗਈ ਵੀ ਜਿਹੜੇ ਸਨਾਤਨ ਮਤ ਦੇ ਆਗੂ ਨੇ ਜੇ ਉਹ ਧਰਮ ਛੱਡ ਦਿੰਦੇ ਨੇ ਹਿੰਦੂਤਵ ਛੱਡ ਦੇਣ ਦੀਨੇ ਸਲਾਮ ਵਿੱਚ ਆ ਜਾਣ ਕਲਮਾ ਪੜ੍ਹਨ ਤੇ ਉਹਨਾਂ ਦੇ ਪਿੱਛੇ ਸਾਰੇ ਹੀ ਹਿੰਦੂ ਜੰਝੂਲਾ ਤੁਰਨਗੇ ਇਹ ਨੀਤੀ ਵਰਤੀ ਗਈ ਵੀ ਆਗੂਆਂ ਨੂੰ ਪਹਿਲਾਂ ਇਸਲਾਮ ਵਿੱਚ ਲੈ ਆਓ ਹੁਣ ਤੁਸੀਂ ਸਿਆਣੇ ਉਹ ਵੀ ਕਿਸੇ ਵੀ ਧਰਮ ਦਾ ਕੋਈ ਆਗੂ ਹੈ ਕੋਈ ਪ੍ਰਚਾਰਕ ਹੈ ਕੋਈ ਰਾਜਾ ਹੈ ਉਹਦੀ ਫਾਲੋਇੰਗ ਉਹਦੇ ਧীন ਜੋ ਪਰਜਾ ਹੈ ਜਾਂ ਉਹਦੇ ਜਿਹੜੇ ਮੁਰੀਦ ਨੇ ਉਹ ਪਿੱਛੇ ਹੀ ਜਾਣਗੇ ਹੁਣ ਸਨਾਤਨ ਮਤ ਦਾ ਥਿੰਕ ਟੈਂਕ ਨੀਤੀਵਾਨ ਧਰਮ ਨੂੰ ਪਰਫੁੱਲਤ ਕਰਨ ਵਾਲੇ ਲੋਕ ਸਨ ਕਸ਼ਮੀਰੀ ਪੰਡਤ ਔਰੰਗਜ਼ੇਬ ਨੇ ਹੁਕਮ ਜਾਰੀ ਕੀਤਾ ਹੈ ਐ ਸ਼ੇਰ ਅਫਗਾਨ ਖਾਂ ਕਸ਼ਮੀਰੀ ਪੰਡਤਾਂ ਨੂੰ ਦੀਨੇ ਇਸਲਾਮ ਵਿੱਚ ਲਿਆ ਇਨ੍ਹਾਂ ਪਿੱਛੇ ਸਾਰਾ ਸਨਾਤਨ ਮਤ ਤੁਰੇਗਾ ਸ਼ੇਰ ਅਫਗਾਨ ਖਾਂ ਨੇ ਉੱਥੇ ਫਿਰ ਲਾਲਚ ਦਿੱਤਾ ਡਰਾਵੇ ਦਿੱਤੇ ਵਣਤਾਂ ਦੇ ਆਗੂ ਕਿਰਪਾ ਰਾਮਦਤ ਨੇ ਸੋਚਿਆ ਵੀ ਦੀਨ ਨਹੀਂ ਬਚੇਗਾ ਧਰਮ ਨਹੀਂ ਬਚੇਗਾ ਕੋਈ ਯਤਨ ਕਰਾਂ ਬਚਾ ਹੋ ਜਾਵੇ ਜੜ ਲੱਗੀ ਰਵੇ ਸਨਾਤਨ ਮਤ ਦੀ ਤੇ ਉਹਨੇ ਕੋਈ ਸਮਾਂ ਲੈ ਲਿਆ ਘਾਰਾ ਕਹਿੰਦੇ 500 ਪੰਤਾਂ ਦਾ ਵਫਤ ਲੈ ਕੇ ਨੰਦਾਂ ਦੀ ਪੁਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾ ਵਿੱਚ ਪਹੁੰਚਿਆ ਆਕੇ ਬੇਨਤੀ ਕਰ ਦਿੱਤੀ ਮਹਾਰਾਜ ਹਿੰਦੂ ਧਰਮ ਮਿਟ ਰਿਹਾ ਹੈ ਤੁਸੀਂ ਰੱਖ ਸਕਦੇ ਹੋ ਗੁਰੂ ਨਾਨਕ ਦਾ ਘਰ ਸਭ ਤੋਂ ਵੱਡਾ ਹੈ ਤੁਸੀਂ ਕਲਯੁਗ ਦੇ અવਤਾਰ ਹੋ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਹੈ ਜੋ ਉਹਨੇ ਤਰਲਾ ਲਿਆ ਰੱਖੋ ਅਬ ਹਿੰਦਨ ਕੀ ਟੇਕ ਨਾਹਿਤ ਜਗ ਨਹਿ ਰਹੇ ਨਾ ਇਕ ਧਰਮ ਪ੍ਰੇਸ਼ਟ ਜਬ ਸਗਰੇ ਹੋਏ ਪੂਜ ਹੈ ਸੁਰ ਆਦਿਕ ਨਹਿ ਕੋਏ ਕਹਿੰਦੇ ਇਥੇ ਪੂਜਾ ਪ੍ਰਤੀਸ਼ਟਾ ਦੇਵੀ ਦੇਵਤਿਆਂ ਦੀ ਖਤਮ ਹੋ ਜਾਣੀ ਹੈ Hindu ਖਤਮ ਹੋ ਜਾਣੇ ਨੇ ਸਨਾਤਨ ਮਤ ਖਤਮ ਹੋ ਜਾਵੇਗਾ ਤੁਸੀਂ ਰੱਖ ਸਕਦੇ ਹੋ ਹੁਣ ਵਿਉ ਤੇ ਘੜੀ ਗਈ ਵੀ ਔਰੰਗਜ਼ੇਬ ਹੰਕਾਰੀ ਬੜਾ ਹੈ। ਔਰ ਜਿਹੜਾ ਇਕਵਿਸਟਿਕ ਬੰਦਾ ਹੈ ਉਹਦੇ ਅੰਦਰ ਇੱਕ ਕੀੜਾ ਹੁੰਦਾ ਵੀ ਮੈਂ ਦੁਨੀਆ ਸਾਰੀ ਝੁਕਾ ਲੈਣੀ ਹੈ ਮੇਰੇ ਅੱਗੇ ਕੌਣ ਆੜ ਸਕਦਾ ਹੈ। ਗੁਰਦੇਵ ਕਹਿੰਦੇ ਕਿਰਪਾ ਰਾਮਦਾਤ ਔਰੰਗਜ਼ੇਬ ਨੂੰ ਆਖੋ ਵੀ ਸਾਡਾ ਮੁਰਸ਼ਿਦ ਸਾਡਾ ਆਗੂ ਗੁਰੂ ਤੇਗ ਬਹਾਦਰ ਸਾਹਿਬ ਹੈ। ਤੇ ਜੇ ਸਾਡਾ ਆਗੂ ਝੁਕ ਜਾਵੇ ਦੀਨੇ ਇਸਲਾਮ ਵਿੱਚ ਆ ਜਾਵੇ ਤੇ ਹਿੰਦੂ ਸਿੱਖ ਸਾਰੇ ਹੀ ਤੁਰ ਪੈਣਗੇ ਹਿੰਦੂਆਂ ਜਾਂ ਜੂਲਾ ਦੇਣੇ ਨੇ ਸਿੱਖਾਂ ਚ ਕੀ ਛੱਡ ਦੇਣੀ ਹੈ ਫਿਰ ਆਸ ਕੇ ਦੇ ਤਾਂ ਹੀ ਰਹੇਗੀ ਆਗੂ ਹੀ ਤੁਰ ਪਿਆ ਜਦੋਂ ਤੇ ਜੇ ਸਾਡੇ ਆਗੂ ਗੁਰੂ ਤੇਗ ਬਹਾਦਰ ਸਾਹਿਬ ਨਾ ਝੁਕੇ ਸਿਰੜ ਨਾ ਛੱਡਿਆ ਤੇ ਤੂੰ ਧੱਕੇ ਨਾਲ ਜੰਝੂ ਨਹੀਂ ਲਾਵੇਂਗਾ ਬਾਕੀ ਠੀਕ ਹੈ ਕੋਈ ਲਾਲਚ ਤੇ ਝੁਕ ਜਾਵੇ ਆਰਥਿਕ ਮੰਦੀ ਦੇ ਤੌਰ ਤੇ ਝੁੱਕ ਕੇ ਮੁਸਲਮਾਨ ਬਣ ਜਾਵੇ ਉੱਥੇ ਤੇ ਕਿਹਦਾ ਜੋਰ ਹੈ ਤਾਂ ਕੋਈ ਜ਼ੋਰ ਹੀ ਨਹੀਂ ਕਰੇਗਾ ਤੁਹਾਨੂੰ ਪਤਾ ਹੈ ਰਾਜੇ ਝੂਠੇ ਸੱਚੇ ਵਾਅਦੇ ਕਰਦੇ ਹੀ ਰਹਿੰਦੇ ਨੇ ਨੇਪਰੇ ਤੇ ਕੋਈ ਇੱਕ ਅੱਦਾ ਬੋਲੀ ਇਹਨਾਂ ਦਾ ਚੜਦਾ ਹੈ ਉਹ ਔਰੰਗਜ਼ੇਬ ਨੂੰ ਸੁਨੇਹਾ ਤੇ ਮਿਲਿਆ ਉਹ ਹੰਕਾਰ ਬੜਾ ਹੈ ਵੀ ਇਹ ਕਿੱਡੀ ਗੱਲ ਹੈ ਗੁਰਤੇਗ ਬਹਾਦਰ ਨੂੰ ਚਕਾਉਣਾ ਅਬੇ ਹੱਥ ਦਾ ਖੇਲ ਹੈ ਮੇਰੇ ਲਈ ਉਹਨੇ ਆਮੀ ਭਰਤੀ ਸੀ ਦੱਸਦੇ ਨੇ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਲੇ ਪਾਉਣੇ ਸੀ ਨਾ ਗ੍ਰਿਫਤਾਰੀ ਦੇਣ ਦੀ ਗੁਰੂ ਗੋਬਿੰਦ ਰਾਏ ਵੀ ਨਵਾਂ ਸਾਲਾਂ ਦੇ ਨੇ ਹੁਣ ਕੰਪੈਰੀਸ਼ਨ ਕਰਿਓ ਗੁਰੂ ਗੋਬਿੰਦ ਸਿੰਘ ਦਾ ਤੇ ਆਪਣੇ ਬੱਚਿਆਂ ਦਾ ਹੋਰ ਦੇਵੀ ਦੇਵਤਿਆਂ ਦਾ ਰਹਿਬਰਾਂ ਦਾ ਅਵਤਾਰਾਂ ਦਾ ਵੀਰਾਂ ਫਕੀਰਾਂ ਦਾ ਚਾਹੇ ਕਬਰਾਂ ਵਾਲੇ ਨੇ ਤੇ ਚਾਹੇ ਮੂਰਤਾਂ ਵਾਲੇ ਨੇ ਮਹਾਰਾਜ ਆਖਣ ਲੱਗੇ ਗੋਬਿੰਦ ਰਾਏ ਜੀ ਸਨਾਤਨ ਮਤ ਨੂੰ ਰੱਖਣ ਲਈ ਸਿਰ ਦੇਣਾ ਪੈਣਾ ਤੇ ਗੋਬਿੰਦ ਰਾਏ ਜੀ ਕਹਿੰਦੇ ਜੀ ਤੁਹਾਡੇ ਤੋਂ ਵੱਡਾ ਇਸ ਰੂਹੇ ਜ਼ਮੀਨ ਤੇ ਕੋਈ ਮੁਰਸ਼ਿਦ ਨਹੀਂ ਸੀਸ ਦੋ ਤੇ ਰੱਖਿਆ ਕਰੋ ਸਨਾਤਨ ਮਤ ਦੀ ਧਰਮ ਦੀ ਗੁਰਦੇਵ ਬਹਾਦਰ ਸਾਹਿਬ ਅੱਗੋਂ ਆਂਦੇ ਨੇ ਤੁਹਾਡੇ ਲਈ ਬੜਾ ਘਾਟੇਵੰਦਾ ਸੌਦਾ ਏ ਗੋਬਿੰਦ ਰਾਏ ਜੀ ਤੁਸੀਂ ਯਤੀਮ ਹੋ ਜਾਣਾ ਹੈ ਤੇ ਗੁਰੂ ਗੋਬਿੰਦ ਰਾਏ ਜੀ ਨੇ ਇਹ ਬਚਨ ਆਖਿਆ ਮਹਾਰਾਜ ਇੱਕ ਘਾਟੇ ਬੰਦਾ ਸੌਦਾ ਨਹੀਂ ਹੈ ਜੇ ਮੇਰੇ ਜਤੀਮ ਹੋਇਆ ਤੁਹਾਡੇ ਸਿਰ ਦਿੱਤਿਆਂ ਭਾਰਤ ਵਰਸ਼ ਦੇ ਲੱਖਾਂ ਬੱਚੇ ਜਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਮੰਦਾ ਹੈ ਹੁਣ ਕਿਹੜਾ ਬੱਚਾ ਹੈ ਨਵਾਂ ਸਾਲਾਂ ਦਾ ਜਿਹੜਾ ਬਾਪ ਨੂੰ ਆਖੇ ਵੀ ਜਾ ਕੇ ਅਸੀਸ ਦੇ ਦੇ ਮੈਂ ਜਤੀਮ ਹੋਣਾ ਹੈ ਇਹ ਉਹੀ ਹਸਤੀ ਹੈ ਜਿਹਨੂੰ ਬਾਣੀਆਂ ਦੀ ਹੈ ਦੁੱਖ ਤੇ ਸੁਖ ਤੋਂ ਨਰਾਲੀ ਮੂਰਤ ਸਾਰੇ ਮਹਾਪੁਰਸ਼ ਸਾਰੇ ਰਹਿਬਰ ਸਾਰੇ ਅਵਤਾਰ ਪੈਗੰਬਰ ਖੁਸ਼ੀ ਤੇ ਗਮੀ ਦਾ ਅਸਰ ਕਬੂਲਦੇ ਰਹੇ ਨੇ ਭਾਵੇਂ ਥੋੜਾ ਹੀ ਕਬੂਲਣ ਖੁਸ਼ੀ ਹੋਵੇ ਤੇ ਨੰਦਿਤ ਰਹਿੰਦੇ ਨੇ ਗਮੀ ਹੋਵੇ ਤੇ ਅੱਖਾਂ ਚੋਂ ਮੋਤੀ ਡਗ ਪੈਂਦਾ ਇੱਕ ਪਰਮੇਸ਼ਵਰ ਅਤੇ ਦੂਸਰਾ ਉਹਦਾ ਸਰਗੁਣ ਸਰੂਪ ਗੁਰੂ ਗੋਬਿੰਦ ਸਿੰਘ ਹੈ ਜਿਹਦੇ ਤੇ ਖੁਸ਼ੀ ਗਮੀ ਦਾ ਅਸਰ ਨਹੀਂ ਹੋਇਆ ਮਹਾਰਾਜ ਗੁਰਤੇਗ ਬਹਾਦਰ ਸਾਹਿਬ ਜੀ ਨੇ ਜਾਣਿਆ ਵੀ ਹੁਣੇ ਗੁਰਤਾ ਗੱਦੀ ਦੇ ਜੋਗ ਨੇ ਤੁਰ ਪਏ ਆਗਰੇ ਗ੍ਰਫਦਾਰੀ ਦਿੱਤੀ ਦਿੱਲੀ ਦੇ ਚਾਂਦਨੀ ਚੌਕ ਸ਼ਹੀਦ ਹੋਏ ਮਾ ਚਿੱਤਰਨਾਟਕ ਵਿੱਚ ਕਲਗੀਧਰ ਪਾਤਸ਼ਾਹ ਨੇ ਇਸ ਕੁਰਬਾਨੀ ਬਾਰੇ ਲਿਖਿਆ ਤਿਲਕ ਜੰਜੂ ਰਾਖਾ ਪ੍ਰਭਤਾ ਕਾ ਕੀਨੋ ਬਡੋ ਕਲੂ ਮਹਸਾਕਾ ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ ਤਰਮ ਹੇਤ ਸਾਕਾ ਜਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ ਸਿਰੜ ਨਹੀਂ ਛੱਡਿਆ ਔਰੰਗਜ਼ੇਬ ਨਮੋਸ਼ੀ ਵਿੱਚ ਹਬੀਏ ਤੇ ਝੁਗੇ ਹੀ ਨਾ ਤੂੰ ਤੁਹਾਨੂੰ ਪਤਾ ਹੈ ਲੋਕ ਪੈਮਾ ਸਿਕੰਨੇ ਉਹਦੇ ਸਮੇਂ ਲਈ ਅਸਰ ਰੱਖਿਆ ਉਹਨੇ ਵੀ ਤਕਾ ਨਹੀਂ ਕਰਨਾ ਪਰ ਕਿਥੇ ਟਲਦੇ ਨੇ ਲੋਕ ਏ ਚਲੋ ਸਨਾਤਨ ਮਤ ਬਚ ਗਿਆ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਰਤਬਾ ਹੈ ਗੁਰੂ ਗ੍ਰੰਥ ਸਾਹਿਬ ਦਾ ਇਹ ਸੁਭਾਅ ਹੈ ਸਤਗੁਰ ਮੇਰਾ ਸਦਾ ਦਿਆਲਾ ਮੋਹਿ ਦੀਨ ਕੋ ਰੱਖ ਲਿਆ ਕਾਟਿਆ ਰੋਗ ਮਹਾ ਸੁਖ ਪਾਇਆ ਹਰ ਅੰਮ੍ਰਿਤ ਮੁਖ ਨਾਮ ਦਿਆ ਦੀਨਾਂ ਨੂੰ ਰੱਖਦਾ ਹੈ ਉਹ ਸ਼ਰਨ ਆਇਆ ਨੂੰ ਉਹਦੋਂ Hindu ਆਏ ਸੰਨ ਰੱਖ ਲੈ ਕੋਈ ਹੋਰ ਵੀ ਸ਼ਰਨ ਆਵੇ ਗੁਰੂ ਦਾ ਸੁਭਾਅ ਹੈ ਬਿਰਦ ਹੈ ਉਹ ਰੱਖਿਆ ਕਰਦਾ ਹੈ